ਕੁਮਰਾਮ ਜੀ, ਇਸ ਟਾਈਮ ਤਾਂ ਵੀ ਜਿਹੜੇ ਸਰਕਾਰ ਹੈ, ਆਪਣੇ ਵੱਲੋਂ ਕੰਮ ਕਰ ਰਹੀ ਹੈ, ਲੇਕਿਨ ਕੁਝ ਲੋਕ ਐਸੇ ਹੈਗੇ ਹੈ ਵੀ ਜਿਹੜੇ ਹੁਣ ਕਰੰਟ ਹਾਲਾਤ ਹੀ ਵੇਖ ਲਓ ਤੁਸੀਂ ਵੀ, ਜਿਵੇਂ ਅੰਮ੍ਰਿਤਪਾਲ ਮਹਿਰੋਂ ਸੀਗਾ, ਉਹਨੇ ਇੱਕ ਨਿਹੱਥੀ ਔਰਤ ਨੂੰ ਬੁਲਾ ਕੇ ਉਹਦਾ ਕਤਲ ਕਰ ਦਿੱਤਾ।
ਰਾਜ ਕੀ 3 ਸਾਲ ਦੇ ਦੋਨਾਂ ਦੇ ਆਪਸ ਵਿੱਚ ਲਿੰਕ ਸੀ, ਰਿਲੇਸ਼ਨ ਸੀ, ਜੋ ਸਾਨੂੰ ਮੀਡੀਆ ਤੋਂ ਜਾਂ ਸੋਸ਼ਲ ਮੀਡੀਆ ਤੋਂ ਸਾਨੂੰ ਪਤਾ ਲੱਗਿਆ, ਠੀਕ ਹੈ ਨਾ? ਉਸ ਦੇ ਕੋਲ ਜਦੋਂ ਉਹਨੂੰ ਇਹਨਾਂ ਨੇ ਮਰਡਰ ਕੀਤਾ, ਆਪ ਗੱਡੀ ਚਲਾ ਰਿਹਾ ਔਰ ਉਹਨੂੰ ਗੱਡੀ ਚਲਾ ਰਿਹਾ ਔਰ ਬਕਾਇਦਾ ਆਪਣੇ ਬੰਦਿਆਂ ਤੋਂ ਉਹਨੂੰ ਮਰਵਾ ਰਿਹਾ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ ਤੇ ਤੁਸੀਂ ਸਾਰੇ ਦੇਖ ਰਹੇ ਹੋ Headlines24। ਇਸ ਟਾਈਮ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਰਾਸ਼ਟਰੀ ਸ਼ਿਵ ਸੈਨਾ ਦੇ ਪ੍ਰਧਾਨ RahulDua ਜੀ ਤੇ ਰਾਸ਼ਟਰੀ ਭਾਰਤ ਵੰਸ਼ੀ ਤੋਂ योगेश बख़्शी ਜੀ। ਸਭ ਤੋਂ ਪਹਿਲਾਂ ਸਵਾਗਤ, ਫਿਰ ਗੱਲਬਾਤ ਕਰਾਂਗੇ ਕਰੰਟ ਮੁੱਦਿਆਂ ਨੂੰ ਲੈ ਕੇ। ਸਭ ਤੋਂ ਪਹਿਲਾਂ ਸਵਾਗਤ ਹੈ ਸਰ।
ਜੈ ਸ਼੍ਰੀ ਰਾਮ।
ਬਹੁਤ ਬਹੁਤ ਸਵਾਗਤ ਹੈ ਸਰ।
ਜੈ ਸ਼੍ਰੀ ਰਾਮ ਜੀ।
ਕੀ ਹਾਲ ਚਾਲ ਦੋਨਾਂ ਦੇ?
ਬਹੁਤ ਵਧੀਆ ਜੀ।
ਸਰ, ਸ਼ੁਰੂਆਤ ਕਰਾਂਗੇ ਕਿ ਸੋਸ਼ਲ ਮੀਡੀਆ ਦੇ ਜਿਹੜੇ ਚੜਨ ਵਾਲੇ ਸਟਾਰ ਸੀਗੇ, ਜਾਂ ਸਟਾਰ ਕਹਿ ਲਈਏ ਜਾਂ ਇਨਫਲੂਐਂਸਰ ਕਹਿ ਲਈਏ, ਲਗਾਤਾਰ ਉਹਨਾਂ ਦਾ ਜੋ ਕਤਲੇਆਮ ਹੋ ਰਿਹਾ ਹੈ ਜਾਂ ਉਹਨਾਂ ਤੇ ਜਿਸ ਤਰ੍ਹਾਂ ਕਾਰਵਾਈਆਂ ਹੋ ਰਹੀਆਂ ਨੇ, ਕਿਸੇ ਨੂੰ ਸਿਕਿਉਰਿਟੀ ਮਿਲ ਰਹੀ ਹੈ, ਵਿਚਾਰ ਇਸ ਟਾਈਮ ਦੋਨਾਂ ਦੇ ਕੀ ਹੈ? ਵਾਰੀ-ਵਾਰੀ ਆਪਣਾ ਪੁਆਇੰਟ ਆਫ View ਰੱਖੋ।
ਦੇਖੋ ਮੈਡਮ ਜੀ, ਇਸ ਟਾਈਮ ਤਾਂ ਵੀ ਜਿਹੜੇ ਸਰਕਾਰ ਹੈ, ਆਪਣੇ ਵੱਲੋਂ ਕੰਮ ਕਰ ਰਹੀ ਹੈ, ਲੇਕਿਨ ਕੁਝ ਲੋਕ ਐਸੇ ਹੈਗੇ ਹੈ ਵੀ ਜਿਹੜੇ ਹੁਣ ਕਰੰਟ ਹਾਲਾਤ ਹੀ ਵੇਖ ਲਓ ਤੁਸੀਂ ਵੀ, ਜਿਵੇਂ ਅੰਮ੍ਰਿਤਪਾਲ ਮਹਿਰੋਂ ਸੀਗਾ, ਉਹਨੇ ਇੱਕ ਨਿਹੱਥੀ ਔਰਤ ਨੂੰ ਬੁਲਾ ਕੇ ਉਹਦਾ ਕਤਲ ਕਰ ਦਿੱਤਾ ਔਰ ਫਿਰ ਮਿੰਟ ਉਸੇ ਦਿਨ ਹੀ ਬਾਹਰ ਤੁਰ ਗਿਆ। ਵੀ ਅਸੀਂ ਹੁਣ ਕਈ ਲੋਕ ਧਾਰਮਿਕ ਸੰਸਥਾਵਾਂ, ਮੈਂ ਨਾਮ ਨਹੀਂ ਲਊਂਗਾ ਉਹਨਾਂ ਦਾ, ਉਹ ਉਹਦਾ ਇਹਦੀ ਪੈਰਵੀ ਕਰ ਰਹੇ ਜੀ, ਉਹਨੇ ਠੀਕ ਕੀਤਾ ਗਾ ਵਾ। ਤੇ ਠੀਕ ਕੀਤਾ ਤੇ ਉਹ ਖੜਦਾ ਆਪਣੇ ਪੰਜਾਬ ਪੁਲਿਸ ਦਾ ਮੁਕਾਬਲਾ ਕਰਦਾ, ਜਾ ਕੇ ਦੱਸਦਾ ਭਾਈ ਵੀ ਮੈਂ ਮਾਰਿਆ ਗਾ ਵਾ। ਕਿ ਇਹ ਬੰਦੇ ਨੂੰ ਜਿਹੜਾ ਔਰਤ ਨੂੰ ਹੱਥ ਚੁੱਕ ਕੇ, ਗੁਰੂ ਸਾਹਿਬ ਦੇ ਬਾਣੇ 'ਚ ਵੀ ਮੈਂ ਉਹਨਾਂ ਨੇ ਕਿਹਾ ਔਰਤ ਦੇ ਤਾਂ ਹੱਥ ਚੁੱਕਣਾ ਚਾਹੀਦਾ ਨਹੀਂ। ਗੁਰੂ ਸਾਹਿਬ ਨੇ ਤਾਂ ਲੋਕਾਂ ਨੂੰ ਬਚਾਉਣ ਦੇ ਖਾਤਰ ਸਰਬੰਸ ਵਾਰਤਾ।
ਜੀ ਦੁਆ ਸਾਹਿਬ, ਕੀ ਵਿਚਾਰ ਇਸ ਮਾਮਲੇ ਦੇ ਉੱਪਰ ਪੂਰਾ?
ਦੇਖੋ, ਵਿਚਾਰ ਇਹ ਹੈ ਕਿ ਉਸ ਬੰਦੇ ਦੇ ਰਾਜ ਉਸ ਭਾਬੀ ਕੋਲ ਹੈਗੇ ਸੀ ਜਿਹੜੀ, ਠੀਕ ਹੈ ਨਾ? ਰਾਜ ਕੀ 3 ਸਾਲ ਦੇ ਦੋਨਾਂ ਦੇ ਆਪਸ ਵਿੱਚ ਲਿੰਕ ਸੀ, ਰਿਲੇਸ਼ਨ ਸੀ, ਜੋ ਸਾਨੂੰ ਮੀਡੀਆ ਤੋਂ ਜਾਂ ਸੋਸ਼ਲ ਮੀਡੀਆ ਤੋਂ ਸਾਨੂੰ ਪਤਾ ਲੱਗਿਆ, ਠੀਕ ਹੈ ਨਾ? ਤੁਸੀਂ ਦੇਖੋ, ਜਦੋਂ ਉਹਨੂੰ ਇੱਕ ਸਕੀਮ ਨਾਲ ਬੁਲਾਇਆ, ਲਾਲਚ ਦਿੱਤਾ ਗਿਆ, ਤੇਰੀ ਗੱਡੀ ਨੂੰ ਅਸੀਂ ਮੋਡੀਫਾਈਡ ਕਰਾਵਾਂਗੇ, ਤੇਰੀ ਗੱਡੀ ਨੂੰ ਅਸੀਂ ਤੈਨੂੰ ਕੰਮ ਦਵਾਵਾਂਗੇ, ਬੜਾ ਕੁਛ ਉਹਨੂੰ ਜਾਲ ਫਸਾਇਆ ਗਿਆ। ਫਸਾਉਣ ਤੋਂ ਬਾਅਦ ਉਸ ਦੇ ਕੋਲ ਜਦੋਂ ਉਹਨੂੰ ਇਹਨਾਂ ਨੇ ਮਰਡਰ ਕੀਤਾ, ਆਪ ਗੱਡੀ ਚਲਾ ਰਿਹਾ ਔਰ ਉਹਨੂੰ ਗੱਡੀ ਚਲਾ ਰਿਹਾ ਔਰ ਬਕਾਇਦਾ ਆਪਣੇ ਬੰਦਿਆਂ ਤੋਂ ਉਹਨੂੰ ਮਰਵਾ ਰਿਹਾ। ਇਹਦੇ ਬਾਰੇ ਮੋਬਾਈਲ ਖੋਵੋ, ਠੀਕ ਹੈ ਜੀ।
ਜਿਹੜੀ ਦੇਖੋ ਉਹਦੀ ਜਿਹੜੀ ਫੋਰੈਂਸਿਕ ਰਿਪੋਰਟ ਆਈ ਹੈ, ਜਿਹੜੀ ਉਹਦੀ ਆਪਣਾ ਟੈਸਟ ਹੋਇਆ, ਬਿਸਤਾ ਵਗੈਰਾ ਟੈਸਟ ਰਿਪੋਰਟ ਵਾਲੀ ਆਣੀ ਹੈ, ਉਹਦੀ ਕਲੀਅਰ ਕੱਟ ਗਿਆ ਕਿ ਉਹਦੇ ਪ੍ਰਾਈਵੇਟ ਪਾਰਟ ਵਗੈਰਾ ਤੇ ਵੀ ਉਹਦੇ ਜੋ ਨਿਸ਼ਾਨ ਨਜ਼ਰ ਆਏ ਨੇ। ਹਾਲੇ ਰੇਪ ਦੀ ਗੱਲਾਂ ਬਾਅਦ ਕਲੀਅਰ ਹਾਲੇ ਹੋਣੀਆਂ ਨੇ, ਠੀਕ ਹੈ ਨਾ? ਉਸ ਬੰਦੇ ਦੇ ਰਾਜ ਜਿਹੜੇ ਮੋਬਾਈਲ ਦੇ ਵਿੱਚ ਸੀ, ਜਿਹੜੇ ਉਹਨੇ ਆਪਣੇ ਮੋਬਾਈਲ ਆਪਣੇ ਹੱਥ 'ਚ ਕੀਤੇ। ਪਹਿਲਾਂ ਹੀ ਜਿਹੜਾ ਆਪਣਾ ਅੰਮ੍ਰਿਤਪਾਲ ਮਹਿਰੋ ਹੈ, ਜਿਹੜਾ ਆਪਣੇ ਬੜਾ ਸੂਰਮਾ ਬੰਦਾ ਵਾ, ਠੀਕ ਹੈ ਨਾ, ਸੂਰਮਾ ਆਪਣੇ ਆਪ ਨੂੰ ਕਹਾਉਂਦਾ ਵਾ, ਫੁੱਦੂ ਬੰਦਾ, ਮੈਂ ਇਹ ਗੱਲ ਕਹੂੰਗਾ, ਜਿਹੜਾ ਬੰਦਾ ਪਹਿਲਾਂ ਸਕੀਮ ਨੇ ਇੱਕ ਨਿਹੱਥੀ ਔਰਤ ਨੂੰ ਸਕੀਮ ਨਾਲ ਬੁਲਾ ਕੇ ਉਹਨੂੰ ਮਾਰ ਕੇ, ਤਿੰਨ ਬੰਦਿਆਂ ਨੇ ਫੜ ਕੇ ਉਹਨੂੰ ਮਾਰ ਕੇ ਔਰ ਨਾਲ ਹੀ ਭੱਜ ਗਿਆ। ਉਹਦੀ ਪਹਿਲਾ ਸਕੀਮ ਸੀ, ਟਿਕਟ ਸਭ ਲਈ ਹੋਈ ਸੀ, ਔਰ ਪਾਸਪੋਰਟ ਉਹਦਾ ਨਾਲ ਲੈ ਕੇ ਔਰ ਉਹਦੇ ਮੋਬਾਈਲ ਦੋਨੋਂ ਲੈ ਕੇ ਦੁਬਈ ਨਿਕਲ ਗਿਆ। ਬਠਿੰਡਾ ਦੇ ਐਸਐਸਪੀ, ਸਾਡੇ ਡੀਜੀਪੀ ਗੌਰਵ ਯਾਦਵ ਜੀ ਔਰ ਸਾਡੇ ਮਾਨ ਸਰਕਾਰ, ਆਮ ਆਦਮੀ ਪਾਰਟੀ ਸਾਡੀ ਸਰਕਾਰ ਬੜਾ ਵਧੀਆ ਕੰਮ ਕਰ ਰਹੀ ਹੈ। ਦੇਖੋ, ਕ੍ਰਾਈਮ ਤੇ ਹੁੰਦੇ ਨੇ, ਉਹਦੇ ਤੇ ਨੱਥ ਵੀ ਪਾਈ ਜਾਂਦੀ ਹੈ। ਹਰ ਜਗ੍ਹਾ ਸਰਕਾਰ ਜਾਂ ਹਰ ਜਗ੍ਹਾ ਪੁਲਿਸ ਨਹੀਂ ਪਹੁੰਚ ਪਾਉਂਦੀ, ਲੇਕਿਨ ਜਦੋਂ ਕ੍ਰਾਈਮ ਹੋਣ ਤੋਂ ਪਹਿਲਾਂ ਪੁਲਿਸ ਕੋਸ਼ਿਸ਼ ਕਰਦੀ ਕਿ ਨਾ ਹੋਵੇ ਔਰ ਰੋਕਿਆ ਜਾਵੇ। ਪੁਲਿਸ ਨੇ ਆਪਣੇ ਕਾਰਵਾਈ ਵਧੀਆ ਕੀਤੀ। ਐਸਐਸਪੀ ਬਠਿੰਡਾ ਮੈਡਮ ਨੇ ਕਿਹਾ ਕਿ ਕਿੱਡਾ ਕੁ ਯੋਧਾ ਸੀ। ਉਹਨਾਂ ਨੇ ਕਹਿੰਦੇ ਅਸੀਂ ਜਿਹੜੇ ਉਹਨੇ ਐਲਓਸੀ ਉਹਨਾਂ ਨੇ ਕਰਨੀ ਹੈ, ਜਿਹਨਾਂ ਬਾਹਰੋਂ ਬੁਲਾਇਆ ਜਾਣਾ, ਲਿਆਇਆ ਜਾਣਾ। ਜਿੱਡਾ ਯੋਧਾ ਹੁੰਦਾ, ਜਿੱਡਾ ਸੂਰਮਾ ਹੁੰਦਾ, ਮਾਰ ਕੇ ਥਾਣੇ ਚਲੇ ਜਾਂਦਾ, ਲੋ ਜੀ ਮੈਂ ਮਾਰਿਆ, ਆਹ ਲੋ ਜੀ ਮੈਨੂੰ ਕਰ ਲਓ ਅਰੈਸਟ। ਫਿਰ ਤਾਂ ਕਹਿੰਦੇ ਜੀ ਕੌਮ ਦਾ ਸੂਰਮਾ ਹੈ ਜਾਂ ਯੋਧਾ ਹੈ। ਸਿਰਫ ਉਹਨੇ ਆਪਣੀ ਸ਼ੋਹਰਤ ਵਾਸਤੇ, ਆਪਣੀ ਟੀਆਰਪੀ ਵਧਾਉਣ ਵਾਸਤੇ, ਆਪਣੇ ਰਾਜ ਛੁਪਾਉਣ ਵਾਸਤੇ ਕਿ ਜਿਹੜੇ ਰਾਜ ਉਹਦੇ ਉਸ ਮੋਬਾਈਲ ਦੇ ਵਿੱਚ ਸੀ, ਜਿਹਦਾ ਮੋਬਾਈਲ ਨੇ ਕੀ ਕਰਨਾ ਸੀ, ਜਿਹੜੇ ਰਾਜ ਉਹਦੇ ਮੋਬਾਈਲ ਸੀ, ਮੋਬਾਈਲ ਚ ਲੈ ਕੇ ਉਹ ਫਰਾਰ ਹੋ ਗਿਆ ਔਰ ਆਪਣੇ ਉਹ ਸਾਥੀ ਜਿਹੜੇ ਮਰਵਾ ਗਿਆ। ਇਹ ਜੇ ਫੁੱਦੂ ਬੰਦੇ ਦੀ ਗੱਲ ਕਰ ਰਹੇ ਹੋ, ਜਿਹੜਾ ਅੰਮ੍ਰਿਤਪਾਲ ਮਹਿਰੋ ਹੈ, ਇੱਕ ਸੂਰਮਾ ਨਹੀਂ ਹੈ, ਇਹ ਤੇ ਕੌਮ ਦੇ ਨਾਂ ਤੇ ਕਲੰਕ ਨੇ। ਇੱਕ ਨੀਲੇ, ਦੇਖੋ, ਇੱਕ ਨੀਲੇ ਬਾਣਾ ਪਵਿੱਤਰ ਬਾਣਾ, ਅਸੀਂ ਲੋਕ ਉਹਦੇ ਨਤਮਸਤਕ ਹੁੰਦੇ ਆ। ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਤੋਂ ਦਾ ਸਤਿਕਾਰ ਕਰਦੇ ਆ। ਰਾਸ਼ਟਰੀ ਸ਼ਿਵ ਸੈਨਾ ਸੰਘ ਔਰ ਸ਼ਿਵ ਸੈਨਾ ਭਾਰਤਵੰਸ਼ੀ ਸਭ ਦਾ ਸਤਿਕਾਰ ਕਰਦੀ ਹੈ, ਲੇਕਿਨ ਜਿਹੜਾ ਬਾਣੇ ਨੂੰ ਬਦਨਾਮ ਕਰੇਗਾ, ਇਹ ਮੈਂ ਹੈੱਡ ਗ੍ਰੰਥੀ ਜਿਹੜੇ ਆਪਣੇ ਐਸਪੀਜੀ ਦੇ ਬੈਠੇ ਨੇ, ਉਹਨਾਂ ਅੱਗੇ ਬੇਨਤੀ ਕਰਾਂਗਾ, ਤੁਸੀਂ ਵੀ ਕੋਈ ਐਸਾ ਕਠੋਰ ਕਦਮ ਚੱਕੋ ਕਿ ਜਿਹੜੇ ਅੱਜਕੱਲ ਨੀਲੇ ਬਾਣੇ ਬਦਨਾਮ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ ਹੈ?
ਨਹੀਂ, ਤੁਸੀਂ ਬਦਨਾਮੀ ਦੀ ਗੱਲ ਕਰ ਰਹੇ ਹੋ ਤੇ ਕਈ ਇਹ ਕਹਿ ਰਹੇ ਕਿ ਮਰਿਆਦਾ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਗਈ। ਦੇਖੋ, ਪੂਰੀ ਗੱਲ ਪਹਿਲਾਂ ਸੁਣੋ।
ਸੁਣਾਓ।
ਕੰਚਨ ਕੁਮਾਰੀ ਜਾਂ ਤਿਵਾੜੀ ਕੁੜੀ ਦਾ ਨਾਂ, kamalkaur ਭਾਬੀ, ਕੌਰ ਲਾ ਕੇ ਕਹਿੰਦੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼।
ਮੈਂ ਕਿਹਾ ਜੀ, ਮੈਂ ਤੁਹਾਡੀ ਗੱਲ ਸਹਿਮਤ ਹਾਂ। ਜੇ ਉਹਨੂੰ ਲੱਗਿਆ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ, ਫਿਰ ਮਾਰ ਕੇ ਥਾਣੇ ਚਲੇ ਜਾਂਦਾ ਨਾ ਕਿ ਮੈਂ ਮਾਰ ਕੇ ਆਇਆ।
ਅਸੀਂ ਕਹਿੰਦੇ ਆ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ। ਜੇ ਸਾਰੇ ਇਦਾਂ ਹੀ ਮਾਰ ਮਾਰ ਕੇ ਆਪਣਾ ਕੰਮ ਕਰਨ ਲੱਗ ਗਏ, ਫਿਰ ਜੰਗਲ ਰਾਜ ਹੋ ਗਿਆ। ਇਹ ਹਿੰਦੁਸਤਾਨ ਜੰਗਲ ਰਾਜ ਨਹੀਂ ਹੈਗਾ ਇਹ।
ਪ੍ਰਸ਼ਾਸਨ ਲੋੜ ਹੀ ਨਹੀਂ।
ਇਹ ਥੋੜਾ ਵੀ ਤੈਨੂੰ ਚੰਗੇ ਤੂੰ ਮਾਰ ਦੇਗਾ, ਤੂੰ ਕਾਨੂੰਨ ਬਣਿਆ, ਕੋਈ ਸ਼ਿਕਾਇਤ ਕਰ ਦੋ ਜੀ।
ਜੀ ਨਹੀਂ, ਸਵਾਲ ਤਾਂ ਤੁਹਾਡੇ
ਉਹ ਜਿਹੜੇ ਉਹ ਮੈਂ ਕਹਿੰਦਾ ਜਿਹੜੇ ਲੋਕ, ਜਿਹੜੇ ਸੰਸਥਾਵਾਂ, ਭਾਵੇਂ ਐਸਜੀਪੀਸੀ ਹੈ, ਜਿਹੜੀ ਇਹਦੀ ਮਦਦ ਕਰ ਰਹੇ ਹੈਗੇ ਆ, ਅਸੀਂ ਸਰਕਾਰ ਅੱਗੇ ਬੇਨਤੀ ਕਰਾਂਗੇ ਔਰ ਸਰਕਾਰ ਅੱਗੇ ਇੱਕ ਮੈਮੋਰੰਡਮ ਵੀ ਦੇਵਾਂਗੇ, ਜਿਹੜੇ ਇਹ ਜਿਹੇ ਬੰਦੇ ਮਦਦ ਕਰਦੇ ਆ ਉਹਨਾਂ ਨੂੰ ਕਾਰਵਾਈ ਕਰਨ।
ਸਰ, ਸਨੀ ਲਿਓਨੀ ਦੀ ਵੀ ਗੱਲ ਸਾਹਮਣੇ ਆ ਰਹੀ ਕਿ ਉਹ ਵੀ ਤਾਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਤੇ
ਮੈਡਮ, ਇਹ ਪੰਜਾਬੀ ਫਿਲਮਾਂ ਜਿਹੜੀਆਂ ਬਣ ਰਹੀਆਂ ਨੇ, ਜੇ ਕਿਆ ਉਹਦੇ ਚ ਦੇਖੋ ਅਸ਼ਲੀਲਤਾ ਨਹੀਂ ਹੁੰਦੀ?
ਉਹ ਪੁਰਾਣੀ ਸੱਭਿਆਚਾਰ ਚਲਾ ਗਿਆ ਜੀ। ਹੁਣ ਅੱਜ ਕੱਲ੍ਹ ਨਵੀਂ ਪੰਜੀਰੀ ਆ ਗਈ।
ਨਿਊਡਿਟੀ ਨਹੀਂ ਪਰੋਸਦੇ ਪਏ।
ਮੈਂ ਮੈਡਮ ਜੀ ਇੱਕ ਗੱਲ ਇਹ ਕਹਿਣਾ ਚਾਹੁੰਦਾ ਵਾਂ, ਪਹਿਲਾ ਨੰਬਰ ਤੇ ਉਹਦੇ 4 ਲੱਖ ਫਾਲੋਅਰ ਸੀ, ਮਰਦ ਵਾਲੇ 4 ਲੱਖ ਦੇ ਫਾਲੋਅਰ ਹੋ ਵੱਧ ਗਏ ਜੋ ਸੁਣਨਾ ਚਾਹੁੰਦਾ, ਠੀਕ ਹੈ ਨਾ? ਲੇਕਿਨ ਇਹ ਗੱਲ ਸੁਣੋ ਕਿ ਕਿਆ ਅੰਮ੍ਰਿਤਪਾਲ ਮਹਿਰੋ ਜਿਹੜਾ ਸੀ, ਤੂੰ ਪਹਿਲਾਂ ਉਹਦਾ ਫਾਲੋਅਰ ਕਿਉਂ ਬਣਿਆ ਸੀ? ਤੂੰ ਕਿਉਂ ਉਹਨੂੰ ਆਵਾਜ਼ ਕਰਦਾ ਸੀ? ਨੰਬਰ 1। ਨੰਬਰ 2, 3 ਸਾਲ ਤੋਂ ਉਹਦੇ ਲਿੰਕ 'ਚ ਹੈਗਾ ਸੀ, ਤੇਰੇ ਨਾਲ ਰਿਲੇਸ਼ਨ ਸੀ। ਜੇ ਨਹੀਂ ਰਿਲੇਸ਼ਨ ਸੀ ਤੇ ਕਿਆ ਤੂੰ ਉਹਦੇ ਪਾਸੇ ਮੋਬਾਈਲ ਲੈ ਕੇ ਤੂੰ ਰਤਨ ਕਿਉਂ, ਉਹਦਾ ਪਾਸਪੋਰਟ ਲੈ ਕੇ ਕਿਉਂ ਚਲਾ ਗਿਆ? ਸੁਣੋ ਮੈਡਮ, ਆਪਣੀ ਗੱਲ ਸੁਣੋ, ਪਾਸਪੋਰਟ ਕਿਉਂ ਲੈ ਕੇ ਗਿਆ ਵਾ? ਪਾਸਪੋਰਟ ਦੇ ਵਿੱਚ ਕਿੰਨਾ ਕਿਤੇ ਉਹਨਾਂ ਦੀ ਇੰਟਰਵਿਊ ਕਿੰਨਾ ਕਿਤੇ ਉਹਨਾਂ ਦੀ ਹੈਗੀ ਸੀ ਕਿ ਬਾਹਰ ਦੀ ਐਂਟਰੀ ਹੋ ਸਕਦੀ ਹੈ, ਕਿਤੇ ਦੋਨੋਂ ਇਕੱਠੇ ਬਾਹਰ ਗਏ ਵੀ ਹੋਣੇ, ਕਿ 3 ਸਾਲ ਇਕੱਠੇ ਰਹੇ ਨੇ ਬਾਹਰ, ਦੋਨੋਂ ਕਿਤੇ ਇਕੱਠੇ ਗਏ ਵੀ ਹੋਣੇ ਆ ਔਰ ਉਹਦੇ ਰਿਕਾਰਡ ਬੋਲਦਾ ਹੋਣਾ ਹੈ। ਇਸੇ ਉਹਦਾ ਪਾਸਪੋਰਟ ਔਰ ਮੋਬਾਈਲ ਜਾਣ ਦਾ ਕਾਰਨ ਕੀ ਹੈ? ਜਿਹੜੇ ਦੋ ਸਾਥੀ ਉਹਦੇ ਪਕੜਾਏ ਨਾਲ ਫਸ ਗਏ ਬਿਨਾਂ ਗੱਲ ਦੇ ਨਜਾਇਜ਼, ਜੇ ਕੌਮ ਦੇ ਸੂਰਮੇ ਹੁੰਦੇ ਮਾਰ ਕੇ ਥਾਣੇ ਜਾਂਦੇ, ਲੋ ਜੀ ਇਹਨੇ ਪੰਜਾਬ ਦਾ ਮਾਹੌਲ ਗੰਦ ਪਾਇਆ, ਅਸੀਂ ਮਾਰਿਆ।
ਨਹੀਂ, ਤੁਰੰਤ ਕਤਲ ਹੁੰਦਾ, ਤੁਰੰਤ ਫਰਾਰ, ਪ੍ਰੀ ਪਲਾਨ ਸੀ, ਕੀ ਲੱਗ ਰਿਹਾ?
ਬਿਲਕੁਲ ਮੈਡਮ, ਪ੍ਰੀ ਪਲਾਨ ਸੀ। ਐਵੇਂ ਟਿਕਟਾਂ ਨਹੀਂ ਲਈ ਗਏ, ਕੋਈ ਜੱਟ ਟਿਕਟ ਨਹੀਂ ਲਈ ਗਈ, ਵੀਜ਼ੇ ਲੱਗੇ ਹੋਏ ਸੀ, ਮਾਰ ਕੇ ਸਿੱਧਾ ਉੱਥੇ ਪਹੁੰਚਿਆ ਹੋਇਆ ਸਟੇਸ਼ਨ ਆਪਣੇ ਏਅਰਪੋਰਟ ਤੇ ਫਲਾਈਟ ਪਕੜੀ ਚਲਾ ਗਿਆ, ਜੋ ਐਸਐਸਪੀ ਬਠਿੰਡਾ ਮੈਡਮ ਨੇ ਕਿਹਾ, ਠੀਕ ਹੈ, ਆਪਣੇ ਬਿਆਨਾਂ 'ਚ ਜੋ ਪੱਤਰਕਾਰ ਜੋ ਅਸੀਂ ਪ੍ਰੈਸ ਸੁਣਿਆ। ਮੈਂ ਇਹ ਗੱਲ ਕਰਨਾ ਚਾਹੁੰਦਾ, ਜੇ ਪੰਜਾਬ ਜੇ ਕਿਤੇ ਵੀ ਕਿਸੇ ਵੀ ਪੰਜਾਬ ਦੀ ਗੱਲ ਹੈ, ਪੰਜਾਬ ਦੇ ਇਲਾਵਾ ਇੰਡੀਆ 'ਚ ਕਿਤੇ ਵੀ ਕੋਈ ਮਾਹੌਲ ਖਰਾਬ ਹੁੰਦਾ ਹੋਵੇ, ਉੱਥੇ ਸਰਕਾਰਾਂ ਬੈਠੀਆਂ ਨੇ, ਪ੍ਰਸ਼ਾਸਨ ਬੈਠਾ ਹੋਇਆ, ਉਹਨਾਂ ਡਿਊਟੀ ਹੈ। ਇਹ ਥੋੜੀ ਕਿ ਅਸੀਂ ਕਾਨੂੰਨ ਆਪਣੇ ਹੱਥ ਲੈ ਲਾਂਗੇ। ਸਾਨੂੰ ਉਹਨੂੰ ਕੀ ਅਧਿਕਾਰ ਹੈ ਕਿ ਕਾਨੂੰਨ ਹੱਥ ਲੈਂਦਾ?
ਮੈਡਮ ਜੀ, ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਐਸਜੀਪੀਸੀ ਨੂੰ ਇੱਕ ਬੇਨਤੀ ਕਰੂੰਗਾ ਔਰ ਮੰਗ ਵੀ ਕਰੂੰਗਾ, ਆ ਜਿਹੜੇ ਨੀਲੇ ਬਾਣੇ ਪਾ ਕੇ ਕਦੇ ਕਿਸੇ ਹੱਥ ਵੜ ਦਿੰਦੇ ਆ, ਕਦੇ ਕਿਸੇ ਨੂੰ ਲੜਾਈ ਕਰ ਦਿੰਦੇ ਆ, ਇਹਨਾਂ ਨੂੰ ਨੱਥ ਪਾਉਣ ਤੋਂ ਕਿ ਇਹ ਸਿੱਖ ਕੌਮ ਨੂੰ ਬਦਨਾਮ ਨਾ ਕਰਨ।
ਉਹ ਕੌਣ ਹੁੰਦਾ ਵਾ?
ਅੱਛਾ, ਬਦਨਾਮੀ ਦੀ ਗੱਲ ਇੱਕ ਹੋਰ ਹੈ ਕਿ ਜੋ ਤੁਸੀਂ ਕਹਿ ਰਹੇ ਹੋ ਕਿ ਹੋਰ ਵੀ ਇਨਫਲੂਐਂਸਰਸ ਦਾ ਨਾਂ ਸਾਹਮਣੇ ਆਇਆ, ਲੂਥਰਾ ਇੱਕ ਕੁੜੀ ਹੈ, ਫਿਰ ਪ੍ਰੀਤ ਜੱਟੀ ਕਰਕੇ ਹੈ, ਤੇ ਉਹਨਾਂ ਦਾ ਵੀ ਨਾਂ ਆ ਰਿਹਾ, ਉਹਨਾਂ ਨੂੰ ਵਾਰੀ-ਵਾਰੀ ਧਮਕੀਆਂ ਮਿਲ ਰਹੀਆਂ ਨੇ, ਸਿਕਿਉਰਿਟੀ ਵੀ ਕਦੇ ਨਹੀਂ ਮਿਲ ਗਈ।
ਮੈਡਮ ਦੇਖੋ, ਦੇਖੋ ਮੈਂ ਤੁਹਾਨੂੰ ਇਹ ਗੱਲ ਕਹਿੰਦਾ ਕਿ ਇਹ ਬਾਣੇ ਨੂੰ ਬਦਨਾਮ ਕਰ, ਜਿਹੜੇ ਬਾਣੇ ਦੇ ਵਿੱਚ ਜਿਹੜੇ ਮੁਖੀ ਹੈਗੇ ਨੇ, ਅਸੀਂ ਉਹਨਾਂ ਦਾ ਬੜਾ ਮਾਣ ਸਤਿਕਾਰ ਕਰਦੇ ਹਾਂ। ਬੜੇ ਬੜੇ ਦੇਖੋ ਸੰਤ ਬੈਠੇ ਨੇ ਨੀਲੇ ਬਾਣੇ ਚ, ਜਿਹੜੇ ਨੀਲੇ ਬਾਣੇ ਬੜੇ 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 ਸੰਤ ਬੈਠੇ ਨੇ। ਜੇ ਸਾਡੇ ਗੁਰੂਆਂ ਨੇ ਸਾਨੂੰ ਸ਼ਸਤਰ ਦਿੱਤੇ ਸੀ, ਉਹ ਕਿਸੇ ਗਰੀਬ ਜਾਂ ਕਿਸੇ ਨਜਾਇਜ਼ ਜਾਂ ਕਿਸੇ ਨਿਹੱਥੇ ਤੇ ਮਾਰਨ ਵਾਸਤੇ ਦਿੱਤੇ ਸੀ।
ਨਹੀਂ,
ਸੁਣੋ, ਉਹਦੀ ਰੱਖਿਆ ਕਰਨ ਦਿੱਤੇ ਸੀ। ਜੇ ਤੁਹਾਨੂੰ ਲੱਗਦਾ ਹੋਵੇ ਕਿ ਜੇ ਉਹ ਗਲਤ ਕੰਮ ਹੋਇਆ, ਤੁਸੀਂ ਪ੍ਰਸ਼ਾਸਨ ਕੋਲ ਜਾਂਦੇ, ਤੁਹਾਡੇ ਕੋਲ ਕੀ ਅਧਿਕਾਰ ਹੈ, ਤੁਸੀਂ ਉਹ ਕਾਨੂੰਨ ਹੱਥ ਲੈ ਰਹੇ ਹੋ?
ਮੈਡਮ ਜੀ, ਇਹ ਬਹੁਤ ਵੱਡੀ ਸਾਜ਼ਿਸ਼ ਹੈਗੀ ਹੈ ਪੰਜਾਬ ਦੇ ਵਿੱਚ ਹਾਲਾਤ ਖਰਾਬ ਕਰਨ ਦੀ। ਹੁਣ ਤਾਂ ਕੈਨੇਡਾ ਦੇ ਵਿੱਚ ਕੈਨੇਡਾ ਸਰਕਾਰ ਨੇ ਵੀ ਕਹਿ ਤਾ ਹੋਇਆ ਵੀ ਜਿਹੜੇ ਇਹ ਖਾਲਿਸਤਾਨੀ ਹੈਗੇ, ਉਹਨਾਂ ਕੋਲ ਉਹਨਾਂ ਨੇ ਉਗਰਵਾਦ ਦਾ ਨਾਮ ਵੀ ਦੇ ਦਿੱਤਾ ਵੀ ਇਹ ਲੋਕ ਹਾਂ ਵੀ ਬਾਹਰ ਇਹਨਾਂ ਜਿਹੜੇ ਉੱਥੇ ਬਾਹਰ ਬਹਿ ਕੇ ਇਹ ਉੱਥੇ ਪੰਜਾਬ ਭਾਰਤ ਦਾ ਮਾਹੌਲ ਖਰਾਬ ਕਰਦੇ ਹੈਗੇ।
ਬਾਹਰ ਤੱਕ ਤਾਰ ਜੁੜੇ ਹੋਏ ਨੇ ਇਹ ਕਹਿ ਰਹੇ।
ਦੇਖੋ ਮੈਡਮ, ਇਹ ਗੱਲ ਸੁਣੋ, ਸਾਡੇ ਪੰਜਾਬ ਦੇ ਸੀਐਮ, ਅਸੀਂ ਉਹਨਾਂ ਨੂੰ ਡਾਇਮੰਡ ਸੀਐਮ ਕਹਿੰਦੇ ਆ, ਸਰਦਾਰ ਭਗਵੰਤ ਮਾਨ ਸਿੰਘ ਜੀ। ਮੇਰੀ ਗੱਲ ਸਮਝੋ, ਉਹ ਬੜਾ ਅੱਛਾ ਕੰਮ ਕਰ ਰਹੇ ਨੇ। ਮੇਰੀ ਪਹਿਲਾਂ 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 ਗੱਲ ਸੁਣੋ, ਪਹਿਲੇ ਪਹਿਲਾਂ ਗੱਲ ਸੁਣੋ, ਬੜਾ ਅੱਛਾ ਕੰਮ ਕਰ ਰਹੇ ਨੇ।
ਸਰ,
ਅਸੀਂ ਉਹਨਾਂ ਦੀ ਜਿਹੜੀ ਸਰਕਾਰ ਜਿਹੜੀ ਅਸੀਂ ਕਰ ਰਹੇ ਹਾਂ, ਬੜਾ ਅੱਛਾ ਕੰਮ ਕਰ ਰਿਹਾ। ਅਸੀਂ ਪੰਜਾਬ ਦਾ ਮਾਹੌਲ ਕਿਸੇ ਨੂੰ ਵੀ ਇਜਾਜ਼ਤ ਨਹੀਂ ਖਰਾਬ ਕਰਦਾ, ਚਾਹੇ ਕੋਈ ਖਾਲਿਸਤਾਨੀ ਹੋਵੇ, ਚਾਹੇ ਉਹ ਖਾਲਿਸਤਾਨੀ ਮਾਈਂਡ ਕੋਈ ਵੀ ਹੋਵੇ। ਜਿਹੜਾ ਬੰਦਾ ਪੰਜਾਬ ਦਾ ਮਾਹੌਲ ਖਰਾਬ ਕਰੇਗਾ, ਅਸੀਂ ਡਟ ਕੇ ਅਸੀਂ ਉਹਦੇ ਖਿਲਾਫ ਆਵਾਜ਼ ਚੱਕਦੇ ਆਏ ਹਾਂ ਔਰ ਚੱਕਾਂਗੇ।
ਸਰ, ਡਾਇਮੰਡ ਸੀਐਮ ਤੁਹਾਡੇ ਲਈ ਹੁਣ ਹੋ ਗਏ ਹੋਣੇ ਆ, ਲੇਕਿਨ
ਨਹੀਂ ਮੈਡਮ, ਹੁਣ ਹਮੇਸ਼ਾ ਕਿ ਤੁਸੀਂ ਮੇਰੀ ਪੁਰਾਣੀ ਰਿਕਾਰਡਿੰਗ ਚੈੱਕ ਕਰੋ, ਜਿਹੜਾ ਬੰਦਾ ਵਧੀਆ ਕੰਮ ਕਰਦਾ ਮੈਡਮ, ਕੋਈ ਵੀ ਹੋਵੇ ਚਾਹੇ ਦੇਖੋ ਮੇਰੀ ਮੈਡਮ, ਦੇਖੋ ਮੈਡਮ, ਪਹਿਲਾ ਗੱਲ ਦੇਖੋ, ਗੈਂਗਵਾਰ ਤੁਸੀਂ ਕਹਿ ਰਹੇ,
ਕ੍ਰਾਈਮ ਰੇਟ ਕਿੰਨਾ ਵੱਧ ਗਿਆ ਸਰ? ਸ਼ਰੇਆਮ ਸਾੜਨ ਦੀ, ਗੈਂਗਵਾਰ ਦੀ ਜੋ ਗਲਤੀ ਲਗਾਤਾਰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਕਾਂਸਟੇਬਲ ਇੰਨੇ ਬੰਦੇ ਵਰਕਰਾਂ ਨੂੰ ਮਾਰਨ ਦਾ।
ਯੁੱਧ ਅੱਜ ਤੱਕ, ਮੇਰੀ ਗੱਲ ਸੁਣੋ, ਅੱਜ ਤੱਕ ਕਿਸੇ ਸੀਐਮ ਨੇ ਯੁੱਧ ਨਸ਼ੇ ਵਿਰੁੱਧ ਨਹੀਂ ਚੱਕਿਆ ਸੀ। ਮੇਰੀ ਗੱਲ ਸੁਣੋ, ਇਸ ਸੀਐਮ ਨੇ ਯੁੱਧ ਨਸ਼ੇ ਵਿਰੁੱਧ ਅਭਿਆਨ ਪਹਿਲਾਂ ਗੱਲ ਸੁਣੋ, ਅਭਿਆਨ ਚਲਾਇਆ।
ਕਿੰਨੇ ਕਿੰਨੇ ਸਮਗਲਰ ਫੜੇ ਗਏ ਜੀ?
ਮੇਰੀ ਬੜਾ ਗੱਲ ਸਮਝੋ। ਉਸ ਤੋਂ ਇਲਾਵਾ ਗੈਂਗਸਟਰ ਆਏ ਦਿਨ ਰੋਜ਼ ਗੈਂਗਸਟਰ ਦੇ ਐਨਕਾਊਂਟਰ ਹੋ ਰਹੇ ਨੇ। ਹੋਰ ਇਸ ਤੋਂ ਬਾਅਦ ਤੁਸੀਂ ਕੀ ਚਾਹੁੰਦੇ ਹੋ? ਹੁਣ ਹਰ ਘਰ ਤੇ ਸੀਐਮ ਪਹੁੰਚਣ ਤੋਂ ਰਿਹਾ ਜੀ, ਹਰ ਕੰਮ ਤੇ ਸਰਕਾਰ ਪਹੁੰਚ ਰਹੀ ਜੀ। ਦੇਖੋ, ਕੁਛ ਸਾਨੂੰ ਵੀ ਅਲਰਟ ਹੋਣਾ ਪਊਗਾ।
ਮੈਡਮ ਦੇਖੋ, ਜਦੋਂ ਕ੍ਰਾਈਮ ਹੁੰਦਾ ਵੈ ਤੇ ਮੈਂ ਕਿਹਾ ਕੁਝ ਘੰਟਿਆਂ ਬਾਅਦ ਇਹ ਪੁਲਿਸ ਨੂੰ ਟਰੇਸ ਕਰ ਲੈਂਦੀ ਹੈ। ਜੇ ਹਰ ਜਗ੍ਹਾ ਤੇ ਪੁਲਿਸ ਨਹੀਂ ਖੜ ਸਕਦੀ, ਹਰ ਸਰਕਾਰ।
ਸਰ, 2 ਦਿਨ
ਹੁਣ ਆਪਾਂ ਇੱਥੇ ਬਾਹਰ ਖੜੇ ਹਾਂ, ਬਹੁਤ ਬਹੁਤ ਪੁਲਿਸ ਖੜੀ ਹੋ ਕੇ ਕਿਸੇ ਨੂੰ ਗੋਲੀ ਮਾਰ ਦਿੰਦਾ ਆ ਕੇ।
ਨਹੀਂ, ਸਿਕਿਉਰਿਟੀ ਵੇਲੇ ਤੁਹਾਡੇ ਤਾਂ ਪੁਲਿਸ ਹਮੇਸ਼ਾ 24 ਘੰਟੇ ਖੜੀ ਹੈ ਨਾ ਤੁਹਾਡੇ ਨਾਲ, ਸਾਰਿਆਂ ਦੇ ਨਾਲ।
ਮੈਡਮ, ਅਸੀਂ ਦੇਖੋ, ਹਰ ਬੰਦੇ ਨੂੰ ਸਿਕਿਉਰਟੀਆਂ ਨਹੀਂ ਮਿਲਦੀਆਂ, ਹਰ ਬੰਦੇ ਨਾਲ ਦੇਖੋ ਸਿਕਿਉਰਟੀ ਨਹੀਂ ਮਿਲ ਸਕਦੀ। ਮੇਰੇ ਕਹਿਣ ਦਾ ਮਕਸਦ ਇਹ ਹੈ, ਸਰਕਾਰ ਆਪਣਾ ਬੜਾ ਅੱਛਾ ਕੰਮ ਕਰ ਰਹੀ ਹੈ, ਲੇਕਿਨ ਸਾਨੂੰ ਜਿਹੜੀ ਪਬਲਿਕ ਹੈ ਉਹਨੂੰ ਵੀ ਜਾਗਰੂਕ ਹੋਣਾ ਪਏਗਾ, ਉਹਨਾਂ ਨੂੰ ਵੀ ਆਵਾਜ਼ ਚੱਕਣੀ ਪਏਗੀ।
ਮੈਡਮ, ਇਹ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਹੈਗੀ ਹੈ।
ਗਲਤ ਸਾਹਿਬ,
ਜਿੱਦਾਂ ਕਦੀ ਕਹਿਤਾ ਜੀ ਡੀਸੀ ਦੇ ਉੱਤੇ ਬੰਬ ਲਾਤਾ ਜੀ, ਕਦੀ ਹਾਈ ਕੋਰਟ ਲਾਤਾ ਜੀ।
ਜੀ
ਇਹ ਸਾਜ਼ਿਸ਼ਾਂ ਹੀ ਆ ਜੀ, ਇਹ ਸਾਜ਼ਿਸ਼ਾਂ ਹੀ ਸਰਕਾਰ ਨੂੰ ਬਦਨਾਮ ਕਰਦੀ ਹੈ ਜੀ।
ਜੀ।
ਸਾਡੇ ਜੇ ਮੈਂ ਤੁਸੀਂ ਕਹਿੰਦੇ ਡਾਇਮੰਡ ਸੀਐਮ ਕਿਉਂ ਕਰ ਰਿਹਾ?
ਇਹ
ਜੇ ਸਾਡੀ ਸਰਕਾਰ ਅੱਛਾ ਕੰਮ ਕਰ, ਪੰਜਾਬ ਸਰਕਾਰ ਅੱਛਾ ਕੰਮ ਕਰ ਰਹੀ ਹੈ, ਡੀਜੀਪੀ ਗੌਰਵ ਯਾਦਵ ਅੱਛਾ ਕੰਮ ਕਰ ਰਹੇ ਨੇ, ਤੇ ਮੈਡਮ ਅਸੀਂ ਸ਼ਲਾਘਾ ਜੋ ਕਰਾਂਗੇ, ਅਸੀਂ ਤਾਰੀਫ ਕਰਾਂਗੇ, ਕਿਉਂ ਨਹੀਂ ਕਰਾਂਗੇ ਕਿ ਜਦ ਅੱਛਾ ਕੰਮ ਕਰ ਰਿਹਾ ਹੈ। ਜੇ ਅੱਛਾ ਕੰਮ ਨਹੀਂ ਕਰਾਂਗੇ, ਅਸੀਂ ਕਹਾਂਗੇ ਅੱਛਾ ਕੰਮ ਨਹੀਂ ਕਰ ਰਹੇ।
ਸਾਈਬਰ ਅਟੈਕ ਵੀ ਹੋ ਰਹੇ, ਕਈ ਇੰਨੇ ਸਾਰੇ ਬੰਦਿਆਂ ਦਾ ਰਿਕਾਰਡ ਵੀ ਸਾਹਮਣੇ ਆਇਆ ਜਿਨ੍ਹਾਂ ਦੇ ਪਾਸਵਰਡ ਰਾਤੋਂ ਰਾਤ ਲੀਕ ਹੋ ਜਾਂਦੇ। ਉਹ
ਤੁਸੀਂ ਦੱਸੋ ਹੋਰ, ਤੁਸੀਂ ਸਰਕਾਰ ਤੋਂ ਦੱਸੋ ਹੋਰ ਕੀ ਭਾਲਦੇ ਹੋ? ਸਰਕਾਰ ਆਪਣੇ ਤੌਰ ਤੇ ਸਾਈਬਰ ਨਹੀਂ ਸਰਚ ਕਰ ਰਹੀ ਹੈ, ਨਹੀਂ ਸਰਚ ਕਰ ਰਹੀ ਹੈ, ਗੈਂਗਸਟਰ ਨੂੰ ਪਕੜ ਰਹੀ ਹੈ।
ਸਰ, ਸਰਕਾਰ ਨਹੀਂ, ਹੁਣ ਮੇਰੀ ਗੱਲ ਸੁਣੋ ਇੱਕ। ਨਹੀਂ, ਹਿੰਦੂ ਲੀਡਰ ਦੇ ਇੱਕ ਇੰਟਰਵਿਊ ਵੀ ਸਾਹਮਣੇ ਆਉਂਦੀ ਇਹਨਾਂ ਮਾਮਲੇ ਤੋਂ ਬਾਅਦ, ਕਹਿੰਦੇ ਉਹ ਕਿ ਮੈਨੂੰ ਲੋਕੀ ਕਹਿ ਰਹੇ ਕਿ ਹਿੰਦੂ ਸੀਗੀ ਕੁੜੀ, ਹਿੰਦੂ ਸੀਗੀ, ਤੁਸੀਂ ਬੋਲੋ, ਕੁਝ ਬੋਲੋ ਇਸ ਮੁੱਦੇ ਤੇ, ਉਹ ਮਾਰਤਾ ਹੈ।
ਮੈਡਮ, ਇਹਦੇ 'ਚ ਮੈਂ ਹਿੰਦੂ ਸਿੱਖ ਦਾ ਮੈਂ ਮਸਲਾ ਨਹੀਂ ਲੈ ਕੇ ਆ ਰਿਹਾ, ਇਹਦੇ 'ਚ ਮੈਂ ਮਸਲਾ ਲੈ ਕੇ ਆ ਰਿਹਾ ਅੰਮ੍ਰਿਤਪਾਲ ਮਹਿਰੋ ਇੱਕ ਗੈਂਗਸਟਰ, ਮੈਂ ਕਹੂੰਗਾ ਗੈਂਗਸਟਰ, ਉਹਨੇ ਆਪਣੀ ਝੂਠੀ ਸ਼ੋਹਰਤ ਵਾਸਤੇ ਉਹਨੇ ਇੱਕ ਮਰਡਰ ਕੀਤਾ। ਨਹੀਂ, ਸੁਣੋ ਸੁਣੋ, ਮੈਂ ਉਹ ਆਪਣੀ ਵਾਹ ਵੀ ਟੁੱਟਣ ਵਾਸਤੇ ਕਿ ਮੈਂ ਲੋਕਾਂ ਨੂੰ ਸ਼ੋਅ ਕਰਾਂਗਾ, ਦੇਖੋ ਜੀ ਇਹਨੇ ਪੰਜਾਬ 'ਚ ਗੰਦ ਪਾਇਆ ਸੀ ਤੇ ਤਾਂ ਮੈਂ ਇਹਨੂੰ ਮਾਰਤਾ।
ਸ਼ੋਹਰਤ ਕਿਸ ਤਰ੍ਹਾਂ ਦੀ? ਝੂਠੀ ਝੂਠੀ ਸ਼ੋਹਰਤ ਕਿਸ ਤਰ੍ਹਾਂ ਦੀ?
ਲੇਕਿਨ ਉਹਨੇ ਇਹ ਚਾਰ ਦੀ ਪੁੱਠੀ ਪੈ ਗਈ, ਕਿਉਂਕਿ ਜੇ ਉਹ ਪਾਸਪੋਰਟ ਉਹ ਲੈ ਕੇ ਗਿਆ ਔਰ ਜਿਹੜੇ ਮੋਬਾਈਲ ਲੈ ਕੇ ਗਿਆ, ਇਹਦਾ ਮਤਲਬ ਉਹਦੇ ਕੋਲ ਵਿੱਚ ਕੁਝ ਰਾਜ ਸੀ ਉਹਦੇ। ਨੰਬਰ 1, ਇਸ ਤਰ੍ਹਾਂ ਸੁਣਨ ਜੋ ਆ ਰਿਹਾ ਕਿ ਕਿਆ ਉਹਨੂੰ ਕੁੜੀ ਦੇ ਥਰੂ ਬਾਬਿਆਂ ਨੂੰ ਕਈ ਜਾਂ ਕਈ ਲੀਡਰਾਂ 'ਚ ਕਈਆਂ ਨੂੰ ਬਲੈਕਮੇਲ ਕਰਦਾ ਸੀ। ਜੇ ਉਹਨੂੰ ਨਹੀਂ ਸੀ ਕੋਈ ਡਰ ਤੇ ਉਹਦਾ ਪਾਸਪੋਰਟ ਉਹਦੇ ਮੋਬਾਈਲ ਲੈ ਕੇ ਉਹ ਬਾਹਰ ਕਿਉਂ ਭੱਜਿਆ ਉਸੇ ਟਾਈਮ, ਉਸੇ ਦਿਨ ਰਾਤ ਕਿਉਂ ਭੱਜਿਆ? ਨੰਬਰ 1। ਨੰਬਰ 2, ਜੇ ਮੈਡਮ ਉਹ ਕੌਮ ਦਾ ਸੂਰਮਾ ਸੀ, ਫਿਰ ਵੀ ਗੱਲ ਕਹਿ ਰਿਹਾ, ਉਹ ਮਾਰ ਕੇ ਥਾਣੇ ਚਲੇ ਜਾਂਦਾ, ਲੋ ਜੀ ਇਹਨੇ ਗੰਦ ਪਾਇਆ ਸੀ, ਮੈਂ ਮਾਰਦਾ।
ਨਹੀਂ, ਹੁਣ ਜਿਹੜੇ ਸਪੋਰਟ ਕਰੇ ਗਲਤ ਕਰੇ ਜਾਂ ਸਹੀ ਗਲਤ ਕਰ ਰਹੇ?
ਬਿਲਕੁਲ ਗਲਤ ਕਰ ਰਹੇ ਜੀ, ਬਿਲਕੁਲ ਗਲਤ ਕਰ ਰਹੇ।
ਬਹੁਤ ਗਲਤ ਕਰ ਰਹੇ ਜੀ, ਬਹੁਤ ਗਲਤ ਕਰ ਰਹੇ ਜੀ ਇਹ।
ਉਹ ਗਲਤ ਤਾਂ ਕਰ ਰਹੇ ਨੇ, ਉਹ ਕ੍ਰਾਈਮ ਨੂੰ ਬੜਾਵਾ ਦੇ ਰਹੇ ਨੇ ਕਿ ਤੁਸੀਂ ਉਹ ਜਿਹੜੇ ਜਿਸ ਬੰਦੇ ਵੀ ਜਿਹੜਾ ਬੰਦਾ ਵੀ ਇਸ ਕ੍ਰਾਈਮ ਦੀ ਸਪੋਰਟ ਕਰੇਗਾ, it means ਉਹ ਚਾਹੁੰਦਾ ਕ੍ਰਾਈਮ ਨੂੰ ਬੜਾਵਾ ਦੇ ਰਿਹਾ। ਬਿਲਕੁਲ ਅਸੀਂ ਉਹਦੀ ਨਿਖੇਧੀ ਕਰਾਂਗੇ ਮੈਡਮ।
ਜਿਹੜਾ ਬੰਦਾ ਸੰਵਿਧਾਨ ਨੂੰ ਨਹੀਂ ਮੰਨਦਾ ਉਹ ਸਪੋਰਟ ਕਰੂਗਾ, ਜਿਹਨੂੰ ਕਾਨੂੰਨ ਤੇ ਵਿਸ਼ਵਾਸ ਨਹੀਂ ਉਹ ਸਪੋਰਟ ਕਰੇਗਾ ਜੀ। ਲੇਕਿਨ ਅਸੀਂ ਭਾਰਤ 'ਚ ਰਹਿੰਦੇ ਹਾਂ, ਸੰਵਿਧਾਨ ਨੂੰ ਮੰਨਦੇ ਹਾਂ, ਕਾਨੂੰਨ ਮੁਤਾਬਕ ਕੰਮ ਕਰਦੇ ਹਾਂ। ਤੁਸੀਂ ਕਾਨੂੰਨ ਨੂੰ ਕਹੋ ਨਾ, ਕਾਨੂੰਨ ਦਾ
ਜਦ ਸਰਕਾਰ ਐਡਾ ਵਧੀਆ ਕੰਮ।
ਸਾਰਿਆਂ ਦਾ ਇੱਕ ਕਾਮਨ ਸਵਾਲ ਹੈ ਕਿ ਉਹਦੇ ਕੰਟੈਂਟ ਜੋ ਵੀ ਪਏ ਹੋਏ ਆ ਸੋਸ਼ਲ ਮੀਡੀਆ ਤੇ, ਕੀ ਪਰਿਵਾਰ ਦੇ ਵਿੱਚ ਬਹਿ ਕੇ ਤੁਸੀਂ ਸੁਣ ਸਕਦੇ ਹੋ, ਦੇਖ ਸਕਦੇ ਹੋ?
ਮੈਡਮ, ਕੀ ਹੈ, ਕੱਲੀ ਕੁੜੀ ਮਾਰਦੀ ਹੈ, ਹੋ ਕੋਈ ਨਹੀਂ ਮਾਰਦੇ, ਪੂਰਾ ਸੋਡੀਅਮ ਭਰਿਆ ਹੋਇਆ।
ਇਹ ਸਾਡੇ ਚਲੋ
ਸਭ ਕੁਝ ਬੰਦ
ਮੇਰੀ ਗੱਲ ਸੁਣੋ ਨਾ, ਤੁਸੀਂ ਉਹਨੂੰ ਸਾਈਡਾਂ ਬੰਦ ਕਰਾ ਦਿਓ।
ਚਲੋ ਇੱਕ ਚੀਜ਼ ਸੁਣੋ, ਸਾਡੀ ਹੁਣ ਇੰਟਰਵਿਊ ਨਹੀਂ, ਸਾਡੀ ਹੁਣ ਇੰਟਰਵਿਊ ਹੋ ਰਹੀ ਹੈ, ਜਿਹਨਾਂ ਨੂੰ ਚੰਗੀ ਲੱਗੇਗੀ ਉਹ ਅੱਛੇ ਬਣੇ ਨੇ, ਜਿਹਨਾਂ ਮਾੜੀ ਲੱਗੇਗੀ ਸਾਨੂੰ ਵੀ ਗਲਤ ਲਿਖਣਗੇ।
ਮੈਡਮ, ਸਾਡੇ ਫੇਸਬੁੱਕ ਦੇ ਵਿੱਚ ਸਾਨੂੰ ਇੰਨੇ ਲੋਕ ਗਲਤ ਕਮੈਂਟ ਮਾਰਦੇ, ਉਹਨਾਂ ਮਾਰਨ ਨਾ, ਉਹ ਚੀਜ਼ ਤਾਂ ਨਹੀਂ ਆਉਂਦੀ ਜਦੋਂ ਅਸੀਂ ਕੋਈ ਇੰਟਰਵਿਊ ਦਿੰਦੇ ਹੀ ਆ।
ਅੰਮ੍ਰਿਤਪਾਲ ਮਹਿਰੋ ਜੇ ਉਹਨੇ ਗੰਦ ਦੇਖਿਆ, ਜੋ ਉਹਦਾ ਫਾਲੋਅਰ ਬਣਿਆ ਸੀ ਨਾ 3 ਸਾਲ ਦਾ, ਉਹਦੇ ਨਾਲ ਕੀ ਕਰ ਰਿਹਾ ਸੀ? ਅੱਜ ਉਹਨੂੰ ਮਾੜੀ ਲੱਗਾ ਵੀ ਜੇ ਤੁਹਾਨੂੰ ਜੇ ਤਿੰਨ ਦਿਨ ਨਹੀਂ, ਤਿੰਨ ਦਿਨ ਤਿੰਨ ਦਿਨ ਤੁਹਾਨੂੰ ਘੁਮਾ ਨਹੀਂ, ਸੁਣੋ, 2 ਦਿਨ 3 ਦਿਨ ਤੁਹਾਨੂੰ ਘੁਮਾਉਂਦਾ ਰਿਹਾ, ਸਕੀਮ ਨਾਲ ਲੈ ਗਿਆ ਇਹ।
ਨਹੀਂ, ਸੰਸਕਾਰ ਵੇਲੇ ਕਿੰਨੇ ਬੰਦੇ ਸੀ, ਇਹ ਵੀ ਤਾਂ ਹੋਣੇ ਜੇ ਫਾਲੋਅਰ ਤੁਸੀਂ ਬਾਰ ਬਾਰ ਕਹਿ ਰਹੇ ਹੋ।
ਅਸੀਂ ਕਹਿੰਦੇ YouTube ਦਾ ਚੈਨਲ ਬੰਦ ਕਰਾ ਦਿੰਦਾ, ਸਰਕਾਰ ਅੱਗੇ ਸ਼ਿਕਾਇਤ ਕਰ ਦਿੰਦਾ। ਇਹ ਥੋੜ੍ਹਾ ਕਿ ਜਿਹਨੂੰ ਚੁੱਕ ਕੇ ਚੁੱਕ ਕੇ ਮਾਰ ਕੇ ਕਰ ਦਿਓ ਤੁਸੀਂ।
ਆਪਣੇ ਜਥੇਬੰਦੀ ਲੈ ਜਾਂਦਾ, ਲਿਜਾ ਕੇ ਸਰਕਾਰ ਨੂੰ ਅੱਗੇ ਕਹਿੰਦਾ, ਲੋ ਜੀ ਇਹ ਗੰਦ ਪਾਇਆ, ਬੰਦ ਕਰੋ, ਬੰਦ ਹੋ ਜਾਂਦਾ।
ਜਿਸ ਤਰ੍ਹਾਂ ਸਾੜਿਆ ਗਿਆ, ਤਸਵੀਰਾਂ ਦੇਖੀਆਂ ਤੁਸੀਂ ਜਾਂ ਮੈਂ ਦਿਖਾਵਾਂ ਔਨ ਸਕਰੀਨ?
ਕਿਹੜੀਆਂ ਜੀ?
YouTube ਬੰਦ ਕਰਵਾ ਦਿਓ ਮੈਂ ਕਹਿੰਦਾ।
ਕੁੜੀ kamalkaur ਨੂੰ ਜਿਸ ਤਰ੍ਹਾਂ ਸਾੜਿਆ ਗਿਆ ਸੀ, ਕੰਚਨ ਕੁਮਾਰੀ ਨੂੰ ਦੇਖ ਚੁੱਕੇ ਹੋ ਜੀ।
ਮੈਂ ਦੇਖ ਚੁੱਕਾ ਜੀ, ਦੇਖ ਚੁੱਕਾ ਹਾਂ। ਹਾਂਜੀ ਹਾਂਜੀ, ਦੇਖ ਚੁੱਕਾ। ਪਰ ਮੈਂ ਇਹ ਜਵਾਬ ਇੱਕ ਗੱਲ ਸੋਚ ਗੱਲ ਇੱਕੋ ਗੱਲ ਕਰ ਰਿਹਾ, ਅਗਰ ਕੋਈ ਚੀਜ਼ ਗਲਤ ਨਜ਼ਰ ਕਿਸੇ ਨੂੰ ਵੀ ਆਉਂਦੀ ਹੈ, ਉਹਦਾ ਵਾਸਤੇ ਕਾਨੂੰਨ ਬਣਿਆ ਹੋਇਆ ਹੈ। ਕਾਨੂੰਨ ਨੂੰ ਹੱਥ ਲੈਣਾ ਕਿਸੇ ਦੇ ਹੱਥ ਨਹੀਂ।
ਮੈਡਮ,
ਉਹਨੂੰ ਕੀ ਰਾਈਟ ਹੈ, ਉਹ ਕੀ ਅਧਿਕਾਰ ਹੈ ਕਿ ਉਹ ਜਾ ਕੇ ਉਹਨੂੰ ਮਰਡਰ ਕਰ ਦੇ, ਕਾਨੂੰਨ ਹੱਥ ਲਵੇ? ਉਹ ਕਿਹੜਾ ਯੋਧਾ ਹੈ? ਇੱਕ ਹੱਥ ਮਾਰਨਾ ਯੋਧਾ ਹੋ ਗਿਆ ਬਈ।
ਅਸੀਂ ਤਾਂ ਸਰਕਾਰ ਅੱਗੇ, ਆਮ ਆਦਮੀ ਪਾਰਟੀ ਸਰਕਾਰ ਅੱਗੇ, ਮੁੱਖ ਮੰਤਰੀ ਅੱਗੇ ਇੱਕ ਬੇਨਤੀ ਕਰਾਂਗੇ, ਮੰਗ ਕਰਾਂਗੇ, ਜਿਹੜੇ ਇਹੋ ਜਿਹੇ ਲੋਕ ਹੈਗੇ, ਜੇ ਸਾਜ਼ਿਸ਼ਾਂ ਰਚਦੇ ਹੈਗੇ ਆ, ਜਿਹੜੇ ਇਹੋ ਜਿਹੇ ਨਿਹੱਥਿਆਂ ਦੇ ਉੱਪਰ ਵਾਰ ਕਰਦੇ ਹੈਗੇ ਆ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨਾ, ਉਹਨਾਂ ਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਹੈ। ਮੈਂ ਤਾਂ ਉਹਨਾਂ ਦਾ ਐਨਕਾਊਂਟਰ ਹੋ ਜਾਣਾ ਦਾ। ਹੁਣ ਅੱਜ ਇੱਕ ਐਡਵੋਕੇਟ ਦਾ ਬਿਆਨ ਵੀ ਆਇਆ ਸੀਗਾ ਜੀ, ਅਸੀਂ ਉਹਨੂੰ ਲਾ ਦਈਏ, ਉਹਦਾ ਐਨਕਾਊਂਟਰ ਨਾ ਹੋ ਜਾਵੇ। ਹੁਣ ਆਪਣੀ ਆਪਣੀ ਮੌਤ ਤੋਂ ਡਰਦੇ ਪਏ ਨੇ ਜੀ, ਆਪਣੇ ਮੌਤ ਤੋਂ ਡਰਦੇ ਆ।
ਨਹੀਂ, ਜਿਹੜੀ ਲੇਡੀ ਐਡਵੋਕੇਟ ਹੱਕ 'ਚ ਕੇਸ ਲੜਨ ਲਈ ਸਾਹਮਣੇ ਆਈ ਹੈ, ਫਿਰ ਉਹਨਾਂ ਨੂੰ ਕੀ ਕਹੋ?
ਮੈਂ ਤਾਂ ਆਪਣੀ ਵਾਹ ਬਈ ਉਹਨਾਂ ਨੇ, ਔਰ ਜਿਹੜੇ ਬੰਦੇ ਇਹਦੀ ਸਪੋਰਟ ਤੇ ਆ ਰਹੇ ਨੇ, ਉਹ ਝੂਠੀ ਸ਼ਾਨ ਵਾਹ ਵਾਹ ਆ ਰਹੇ ਆ।
ਨਹੀਂ ਨਹੀਂ
ਇੱਕ ਨਜਾਇਜ਼ ਇੱਕ ਮਰਡਰ ਦੇ ਉੱਪਰ ਦੇਖੋ, ਉਹ ਜਿਹੜੇ ਮਰਡਰ ਦੇ ਉੱਪਰ ਆਪਣੀ ਸ਼ੋਹਰਤ ਬਣਾ ਰਹੇ ਨੇ, ਕੋਈ ਵੀ ਹੋਵੇ, ਉਹ ਗਲਤ ਕਰ ਰਿਹਾ ਜੋ ਕਰ ਰਿਹਾ।
ਨਹੀਂ ਜੀ, ਜਦੋਂ ਉਹਨੇ ਇਹਨੂੰ ਮੌਤ ਤੇ ਘਾਟ ਤਾਰਿਆ ਤਾਂ ਤਾਂ ਮੇਰੇ ਸਾਹਮਣੇ ਆਏ ਨਹੀਂ, ਔਰ ਪਤਾ ਲੱਗਿਆ ਪੁਲਿਸ ਐਨਕਾਊਂਟਰ ਕੋਈ, ਉਹ ਕਹਿੰਦਾ ਮੈਨੂੰ ਐਨਕਾਊਂਟਰ ਨਾ ਹੋ ਜਾਵੇ, ਆਪਣੇ ਮੌਤ ਨੂੰ ਇੰਨੀ ਜਾਣਕਾਰੀ ਹੈ।
ਮੈਂ ਤੇ ਮੈਡਮ ਇੱਕ ਮੈਂ ਬੇਨਤੀ ਕਰਾਂਗਾ ਸੀਐਮ ਸਾਹਿਬ ਨੂੰ ਔਰ ਮੈਂ ਡੀਜੀ ਸਾਹਿਬ ਇੱਕ ਬੇਨਤੀ ਕਰਾਂਗਾ, ਜਿਹੜਾ ਵੀ ਇਨਸਾਨ ਕੋਈ ਵੀ ਧਰਮ ਦਾ ਹੋਵੇ, ਜਿਹੜਾ ਕ੍ਰਾਈਮ ਕਰੇ, ਇਸ ਤਰ੍ਹਾਂ ਦੇ ਕ੍ਰਾਈਮ ਕਰੇ, ਉਹਨੂੰ ਵਿੱਚ ਚੁਰਾਹੇ ਦੀ ਗੋਲੀ ਮਾਰ ਕੇ ਜਾਂ ਫਾਂਸੀ ਨਾਲ ਲਟਕਾ ਦਿਓ। ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਕਿਉਂਕਿ ਕਾਨੂੰਨ ਹੱਥ 'ਚ ਲੈਣਾ ਕਿਸੇ ਦਾ ਰਾਈਟ ਨਹੀਂ ਹੈ, ਠੀਕ ਹੈ? ਜੇ ਉਹ ਇੱਕ ਤਾਲਿਬਾਨ ਤੇ ਹੈ ਨਹੀਂ, ਜੇ ਤਾਲਿਬਾਨ ਸਮਝਦੇ ਨੇ, ਫਿਰ ਤਾਲਿਬਾਨ ਕਾਨੂੰਨ ਤੁਸੀਂ ਵੀ ਬਣਾ ਲਓ, ਤੁਸੀਂ ਟੰਗ ਦੋ ਚੁਰਾਹੇ 'ਚ, ਉੱਪਰ ਚੋਏ ਛੱਡ ਦਿਓ। ਇਹ ਗਲਤ ਗੱਲ ਹੈ ਮੈਡਮ, ਮਾਰਨਾ ਬੰਦੇ ਗਲਤ ਗੱਲ ਹੈ।
ਜੀ। ਸੋ ਕੁੱਲ ਮਿਲਾ ਕੇ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਹੈ। ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਸ਼ੇਅਰ ਕਰ ਸਕਦੇ ਹੋ। ਦੇਖਦੇ ਰਹੋ Headlines24।